ਦੇਖੋ, ਕਿ ਕੱਲ੍ਹ ਦੀ ਗੱਲ ਹੈ, ਇੱਕ ਪੁਲਿਸ ਵਾਲਾ ਜਿਹਦਾ ਇੱਕ ਓਵਰਡੋਜ਼ ਨਾਲ ਹੈ ਨਾ ਮੁੰਡਾ ਮਰ ਗਿਆ, ਉਹਨੇ ਅੰਦਰੋਂ ਇੱਕ ਹੂਕ ਨਿਕਲੀ ਆ ਵੀ ਲੋਕੋ, ਜੇ ਮੁੰਡੇ ਬਚਾਉਣੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਲਿਆਉਣਾ ਪਊਗਾ।
ਮੈਂ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵਾਂ, ਜੇ ਤੁਸੀਂ ਪੰਜਾਬ ਨੂੰ ਬਚਾਉਣਾ ਤੇ ਭਾਈ ਅੰਮ੍ਰਿਤਪਾਲ ਦਾ ਰਾਜ ਲੈ ਕੇ ਆਓ।
ਫਿਰ ਬਾਅਦ ਚੋਂ ਕਹਿੰਦਾ ਜੀ ਮੈਂ ਭਾਵੁਕ ਹੋ ਕੇ ਕਹਿ ਗਿਆ ਸੀ ਜੀ।
ਉਹ ਬਦਲ ਗਿਆ, ਕੋਈ ਗੱਲ ਨਹੀਂ, ਪਰ ਉਹਨੇ ਜੋ ਕਿਹਾ ਸੱਚ ਕਿਹਾ ਵੀ ਅੰਮ੍ਰਿਤਪਾਲ ਦੀ ਸਰਕਾਰ ਚਾਹੀਦੀ ਜੇ ਨਸ਼ਾ ਰੋਕਣਾ ਤਾਂ। ਤੇ ਉਹ ਦਿਖਾਇਆ ਵੀ ਟ੍ਰੇਲਰ 5-4 ਮਹੀਨਿਆਂ ਦੇ ਵਿੱਚ ਜੋ ਉਹਨੇ ਨਸ਼ੇ ਨੂੰ ਠੱਲ ਪਾਈ। ਉਹਨੇ ਕੋਈ ਮਾੜਾ ਕੰਮ ਨਹੀਂ ਕਰਿਆ, ਨਸ਼ੇ ਛਡਾਏ ਨੇ, ਆਪ ਆਪ ਅੰਮ੍ਰਿਤ ਛਕਿਆ ਤੇ ਲੋਕ ਸੰਗਤਾਂ ਨੌਜਵਾਨਾਂ ਨੂੰ ਕਿਹਾ ਵੀ ਵੱਡੇ ਹੁੰਗਾਰੇ ਦੇ ਵਿੱਚ ਅੰਮ੍ਰਿਤ ਛਕੋ। ਡੇਲੀ ਅੰਮ੍ਰਿਤ ਸੰਚਾਰ ਕੀਤਾ, ਜਿਹੜੇ ਲੱਖਾਂ ਦੀ ਗਿਣਤੀ, ਹਜ਼ਾਰਾਂ ਦੀ ਗਿਣਤੀ ਵਿੱਚ ਅੰਮ੍ਰਿਤ ਛਕਾਇਆ ਗਿਆ।
ਸਰਕਾਰਾਂ ਤਾਂ ਕਹਿੰਦੀਆਂ ਜੀ ਜੇ ਬਾਹਰ ਆ ਗਿਆ ਜੀ ਪਾਣੀਆਂ ਨੂੰ ਵੀ ਅੱਗ ਲਾ ਦੂ।
ਤਾਂ ਇੱਕ ਹਫ਼ਤਾ ਨੂੰ ਬਾਹਰੇ ਪੈਰੋਲ ਦੇ ਕੇ ਦੇਖੋ, ਫਿਰ ਪਤਾ ਲੱਗੂ। ਤੇ ਭਾਈ ਜਗਤਾਰ ਸਿੰਘ ਹਵਾਰਾ ਜਥੇਦਾਰ ਅਕਾਲ ਤਖਤ ਸਾਹਿਬ ਤੇ ਭਾਈ ਅੰਮ੍ਰਿਤਪਾਲ ਸਿੰਘ, ਇਹ ਦੋ ਹੀ ਸ਼ਖਸ ਨੇ, ਇੱਕ ਰਾਜਨੀਤੀ ਦੇ ਵਿੱਚ, ਇੱਕ ਧਾਰਮਿਕ ਖੇਤਰ ਦੇ ਵਿੱਚ, ਜਿਹੜੇ ਪੂਰੇ ਪੰਜਾਬ ਦੇ ਸ਼ਾਂਤੀ ਬਣਾ ਸਕਦੇ ਨੇ। ਸਰਕਾਰਾਂ ਨੇ ਸਾਨੂੰ ਸਾਡੇ ਮੁੱਦੇ ਨਹੀਂ ਹੱਲ ਕਰਨੇ। ਹੁਣ ਸਾਡੇ ਕੋਲ ਮੌਕਾ 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਬਾਹਰ ਲੈ ਕੇ ਆਉਣਾ, ਉਹ ਵੋਟ ਦੀ ਤਾਕਤ ਨਾਲ ਲੈ ਕੇ ਆਉਣਾ। ਜੇ ਅਸੀਂ 5 ਸਾਲ ਇਹਨਾਂ ਨੂੰ ਆਪ ਵਾਲਿਆਂ ਨੂੰ ਦੇ ਸਕਦੇ ਹਾਂ, ਤੇ ਜੇ 5 ਸਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੇ ਦਿਆਂਗੇ, ਤੇ ਜੇ ਨਹੀਂ ਉਹ ਕੁਛ ਕਰੂਗਾ ਫੇਰ ਕਿਹੜਾ ਗਾਹਾਂ ਇੱਥੇ ਉਹ ਕਹਿੰਦੇ ਮੱਸਿਆ ਲੱਗਣੋਂ ਹਟ ਜੂ, ਫੇਰ ਆ ਜਾਣਗੇ 5 ਸਾਲ, ਫੇਰ ਲੋਕ ਬਦਲ ਦੇਣਾ।
ਫਿਰ ਉੱਧਰ ਜੀ ਹੁਣ ਤੁਸੀਂ ਬਾਦਲ ਦਲ ਦੀ ਗੱਲ ਕੀਤੀ ਹੈ ਜੀ, ਤਾਂ ਸ਼੍ਰੋਮਣੀ ਅਕਾਲੀ ਦਲ ਉਹ ਵੀ ਬੜ੍ਹਕਾਂ ਮਾਰਦੇ ਜੀ, ਉਹ ਕਹਿੰਦੇ ਆ ਗਏ ਅਸੀਂ ਵੀ ਮੁੜ ਕੇ ਜੀ।
ਉਹ ਨਹੀਂ ਆਉਂਦੇ ਹੈਗੇ ਬਿਲਕੁਲ। ਅਸੀਂ ਇਹੀ ਕਹਿੰਦੇ ਵੀ ਜਿਹੜਾ ਚੱਲਿਆ ਹੋਇਆ ਕਾਰਤੂਸ, ਜਿਹਨੂੰ ਲੋਕਾਂ ਨੇ ਦੇਖਿਆ ਹੋਇਆ ਪਰਖ ਕੇ, ਉਹਨੂੰ ਜ਼ਰੂਰੀ ਅਸੀਂ ਲਵੇ ਲਾਉਣਾ। ਕਾਂਗਰਸ ਨੂੰ ਕਿੰਨੇ ਵਾਰੀ ਰਾਜ ਦਿੱਤਾ, ਬਾਦਲ ਕਿਆਂ ਨੂੰ ਕਿੰਨੇ ਵਾਰੀ ਰਾਜ ਦਿੱਤਾ, ਆਪ ਵਾਲਿਆਂ ਨੂੰ ਦੇਖ ਦੇਖ ਲਿਆ। ਜੇ ਹੁਣ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾ ਦਾਂਗੇ।
ਇਸ ਸਮੇਂ ਦੀਪ ਸਿੰਘ ਸਿੱਧੂ ਹੋਰਾਂ ਦੀ ਯਾਦ ਦੇ ਵਿੱਚ ਰੱਖੇ ਹੋਏ ਸਮਾਗਮ ਵਿੱਚ ਚੌਂਕੀਮਾਨ ਵਿਖੇ ਹਾਜ਼ਰ ਹਾਂ, ਜਿੱਥੇ ਕਿ ਬਹੁਤ ਸਾਰੀਆਂ ਸੰਗਤਾਂ ਨੇ ਹਾਜ਼ਰੀ ਭਰੀ। ਸੋ ਸਾਡੇ ਨਾਲ ਬਾਬਾ ਰਾਜਾ ਰਾਜ ਸਿੰਘ ਜੀ ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿਵੇਂ ਦੇਖਦੇ ਹੋ ਜੀ, 4 ਸਾਲ ਦਾ ਸਮਾਂ ਬੀਤ ਚੁੱਕਿਆ ਦੀਪ ਸਿੱਧੂ ਹੋਰਾਂ ਨੂੰ ਇਸ ਦੁਨੀਆ ਤੋਂ ਰੁਖਸਤ ਹੋਇਆਂ ਨੂੰ ਜੀ, ਤੇ ਅੱਜ ਜਿਹੜੀ ਗੱਲ ਇੱਥੋਂ ਚੱਲੀ ਜੀ, ਉਹ ਚੱਲੀ ਕੌਮੀ ਏਕਤਾ ਦੀ। ਲੀਡਰਸ਼ਿਪ ਜਿਹੜੀ ਹੈਗੀ ਆ ਉਹ ਏਕਤਾ ਕਰੇ ਤੇ ਕੌਮ ਦੀ ਮੰਗ ਜਿਹੜੀ ਹੈਗੀ ਆ ਇਹੋ ਆ ਰਹੀ ਆ। ਏਕਤਾ ਹੋ ਕਿਉਂ ਨਹੀਂ ਪਾ ਰਹੀ?
ਦੇਖੋ, ਹਮ ਰਾਖਤ ਪਾਤਸ਼ਾਹੀ ਦਾਵਾ ਸਤਿਗੁਰਾਂ ਦੇ ਸਾਨੂੰ ਸੰਕਲਪ ਦਿੱਤਾ
ਜੀ।
ਤੇ ਬਾਈ ਦੀਪ ਸਿੱਧੂ ਦੀ ਅੱਜ ਚੌਥੀ ਬਰਸੀ ਆ ਅੱਜ ਦੇ ਦਿਨ ਸਾਨੂੰ ਹਮੇਸ਼ਾ ਵਾਸਤੇ ਉਹ ਵੀਰ ਚਲਿਆ ਗਿਆ, ਬਹੁਤ ਵੱਡਾ ਪੰਥ ਨੂੰ, ਪਰਿਵਾਰ ਨੂੰ ਬਹੁਤ ਵੱਡਾ ਘਾਟਾ ਨਾ ਪੂਰ ਹੋਣ ਵਾਲਾ ਤੇ ਸਦਾ ਵਾਸਤੇ ਅਮਰ ਹੋ ਗਿਆ।
ਜੀ। ਜੀ। ਜੀ।
ਤੇ ਉਹਨਾਂ ਨੇ ਪਾਤਸ਼ਾਹੀ ਦਾਅਵੇ ਦਾ ਜਿਹੜਾ ਸੰਕਲਪ ਦੁਹਰਾਇਆ ਸੀਗਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ,
ਜੀ। ਜੀ।
ਉਹਨੂੰ ਲੈ ਕੇ 2027 ਦੇ ਵਿੱਚ ਜਿਹੜੀ ਇਲੈਕਸ਼ਨ ਹੋਣੀ ਆ ਉਹ ਸਾਰਿਆਂ ਸੰਗਤਾਂ ਨੂੰ ਬੇਨਤੀ ਆ, ਆਪਾਂ ਦੀਪ ਸਿੱਧੂ ਦੇ ਜਿਹੜੇ ਹੈਗੇ ਨੇ ਬੋਲ ਨੇ, ਹਰੇਕ ਬੋਲ ਉਹਨਾਂ ਜੋ ਉਹਨਾਂ ਨੇ ਕਿਹਾ ਸਾਰੇ ਪੂਰੇ ਹੋਏ ਨੇ।
ਜੀ, ਜੀ।
27 ਦੇ ਵਿੱਚ ਉਹਨੇ ਕਿਹਾ ਸੀ ਇਲੈਕਸ਼ਨ ਹੋਊ ਜਦੋਂ, ਉਦੋਂ ਅਸੀਂ ਮੈਦਾਨ ਦੇ ਵਿੱਚ ਉਤਰਾਂਗੇ ਤੇ ਅਸੀਂ ਗਰਾਊਂਡ ਪੱਧਰ ਤੇ ਤਿਆਰੀ ਕਰਾਂਗੇ।
ਜੀ। ਜੀ। ਜੀ।
ਤਿਆਰੀ ਹੋਈ ਪਈ ਆ ਤੇ ਇਲੈਕਸ਼ਨ ਜਿੱਤਾਂਗੇ, ਸਰਕਾਰ ਬਣਾਵਾਂਗੇ।
ਜੀ। ਤੁਸੀਂ ਆਪ ਵੀ ਆਉਂਗੇ ਜੀ ਮੈਦਾਨ 'ਚ?
ਦੇਖੋ, ਅਸੀਂ ਤਾਂ ਸੇਵਾ ਕਰਨੀ ਆ, ਅਸੀਂ ਮੈਦਾਨ 'ਚ ਅਸੀਂ ਇਲੈਕਸ਼ਨ ਥੋੜ੍ਹਾ ਲੜਨਾ।
ਜੀ।
ਅਸੀਂ ਤਾਂ ਇਹਨਾਂ ਨਾਲ ਖੜੇ ਆ। ਹੱਕ ਸੱਚ ਦੀ ਹਮੇਸ਼ਾ ਗੱਲ ਕਰਨੀ ਹੈ, ਪੰਥ ਦੀ ਗੱਲ ਕਰਨੀ ਹੈ। ਜਦੋਂ ਪੰਥ ਦੀ ਗੱਲ ਹੋਊਗੀ ਫੇਰ ਹੀ ਗੱਲ ਬਣਨੀ ਹੈ ਨਾ।
ਬਾਬਾ ਜੀ, ਪਰ ਇਹ ਸਵਾਲ ਬਹੁਤ ਹੁੰਦੇ ਵੀ ਲੀਡਰ ਕਿੱਦਾਂ ਦੇ ਹੋਣਗੇ, ਕਿਹੜੇ ਆਗੂਆਂ ਨੂੰ ਚੁਣਿਆ ਜਾਊਗਾ, ਕਿਹੜੇ ਲੋਕ ਆਉਣਗੇ ਜੀ ਪਾਰਟੀਆਂ ਦੇ ਵਿੱਚ, ਕਿਵੇਂ ਪਛਾਣੀਏ?
ਦੇਖੋ, ਜਿਹੜੇ ਲੋਕ ਨੇ ਉਹ ਉਹਨਾਂ ਦੀ ਤਾਂ ਏਕਤਾ ਹੈ, ਲੀਡਰਾਂ ਦੀ ਏਕਤਾ ਨਹੀਂ ਹੈਗੀ। ਹੁਣ ਇਹ ਲੀਡਰਾਂ ਨੇ ਦੇਖਣਾ ਵੀ ਅਸੀਂ ਏਕਤਾ ਕਿਵੇਂ ਕਰਨੀ ਆ। ਲੋਕਾਂ ਦੀ ਹਮੇਸ਼ਾ ਏਕਤਾ, ਉਹ ਲੋਕ ਉੱਥੇ ਜਿਸੇ ਕੋਈ ਧਰਮ ਦੀ, ਹੱਕ ਦੀ, ਸੱਚ ਦੀ ਗੱਲ ਹੁੰਦੀ ਹੈ, ਉੱਥੇ ਲੋਕ ਖੜਦੇ ਨੇ। ਜਿੱਥੇ ਮਰਜ਼ੀ ਤੁਸੀਂ ਦੇਖ ਲਓ, ਪਹੁੰਚਦੇ ਨੇ ਲੋਕ, ਪਿੱਛੇ ਨਹੀਂ ਹਟਦੇ। ਜੇ ਉਹਨਾਂ ਨੂੰ ਦਗਾ ਦਿੰਦੇ ਨੇ ਤਾਂ ਲੀਡਰ ਦਿੰਦੇ ਨੇ। ਹੁਣ ਲੀਡਰਾਂ ਨੇ ਦੇਖਣਾ ਵੀ ਅਸੀਂ ਕਿਵੇਂ ਉਹਨਾਂ ਲੋਕਾਂ ਦਾ ਸਾਥ ਦੇਣਾ, ਕਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਅਗਵਾਈ ਕਰਨੀ ਹੈ।
ਜੀ। ਤੇ ਬਹੁਤ ਸਾਰੇ ਲੋਕਾਂ ਨੇ ਪਹਿਲਾਂ ਵੀ ਜੀ ਪਾਰਟੀਆਂ ਨੂੰ ਮੌਕੇ ਦਿੱਤੇ ਜੀ, ਤੇ ਉਹਨਾਂ ਨੂੰ ਨਿਰਾਸ਼ਾ ਇਹ ਮਿਲੀ ਵੀ ਬਾਕੀ ਪਾਰਟੀਆਂ ਦੀ ਜੋ ਛੱਡੀ ਹੋਈ ਗੰਦਗੀ ਸੀ ਤੁਸੀਂ ਆਪਣੀਆਂ ਪਾਰਟੀਆਂ 'ਚ ਬਿਠਾ ਲਈ ਜੀ, ਵੀ ਲੋਕ ਇਸ ਗੱਲ ਤੋਂ ਹਮੇਸ਼ਾ ਨਿਰਾਸ਼ ਰਹਿੰਦੇ ਆ। ਇਸ ਪਾਸੇ ਵੱਲ ਅਜਿਹਾ ਨਹੀਂ ਹੋਊਗਾ, ਇਸ ਗੱਲ ਦੀ ਭਰੋਸਾ ਰਹੂਗਾ ਜੀ?
ਬਿਲਕੁਲ, ਅਸੀਂ ਇਹੀ ਕਹਿੰਦੇ ਵੀ ਜਿਹੜਾ ਚੱਲਿਆ ਹੋਇਆ ਕਾਰਤੂਸ, ਜਿਹਨੂੰ ਲੋਕਾਂ ਨੇ ਦੇਖਿਆ ਹੋਇਆ ਪਰਖ ਕੇ, ਉਹਨੂੰ ਜ਼ਰੂਰੀ ਅਸੀਂ ਲਵੇ ਲਾਉਣਾ।
ਜੀ।
ਨਿਰਪੱਖ ਨਵੇਂ ਨੌਜਵਾਨ ਜਿਹੜੇ ਹੋਰ ਨਵੇਂ ਲੋਕ ਨੇ, ਉਹਨਾਂ ਨੂੰ ਜਿਹੜਾ ਹੈਗਾ ਇਹ ਜਿਹੜੀ ਕਮਾਨ ਸੌਂਪਣੀ ਚਾਹੀਦੀ ਹੈ। ਸਾਰਾ ਦੇਖ ਲਿਆ, ਕਾਂਗਰਸ ਨੂੰ ਕਿੰਨੇ ਵਾਰੀ ਰਾਜ ਦਿੱਤਾ, ਬਾਦਲ ਕਿਆਂ ਨੂੰ ਕਿੰਨੇ ਵਾਰੀ ਰਾਜ ਦਿੱਤਾ, ਆਪ ਵਾਲਿਆਂ ਨੂੰ ਦੇਖ ਦੇਖ ਲਿਆ। ਜੇ ਹੁਣ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾ ਦਾਂਗੇ, ਦੇਖੋ ਕਿ ਕੱਲ੍ਹ ਦੀ ਗੱਲ ਹੈ, ਇੱਕ ਪੁਲਿਸ ਵਾਲਾ ਜਿਹਦਾ ਇੱਕ ਓਵਰਡੋਜ਼ ਨਾਲ ਹੈ ਨਾ ਮੁੰਡਾ ਮਰ ਗਿਆ, ਉਹਨੇ ਅੰਦਰੋਂ ਇੱਕ ਹੋਕ ਨਿਕਲੀ ਆ ਵੀ ਲੋਕੋ ਜੇ ਮੁੰਡੇ ਬਚਾਉਣੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਲਿਆਉਣਾ ਪਊਗਾ।
ਜੀ।
ਪੁਲਿਸ ਵਾਲਾ ਜਿਹੜਾ ਹੈਗਾ, ਪੁਲਿਸ ਤੋਂ ਜਿਹੜਾ ਸਿਸਟਮ ਆ, ਗੰਦਾ ਸਿਸਟਮ ਆ, ਉਹਨੂੰ ਪੁਲਿਸ ਤੋਂ ਵੱਧ ਕਿਹਨੂੰ ਪਤਾ ਹੋਊਗਾ?
ਫਿਰ ਬਾਅਦ ਚੋਂ ਕਹਿੰਦਾ ਜੀ ਮੈਂ ਭਾਵੁਕ ਹੋ ਕੇ ਕਹਿ ਗਿਆ ਸੀ ਜੀ।
ਉਹ ਤਾਂ ਬਸ ਬਦਲਾਅ ਤਾਂ ਜਿਹੜੇ ਪਹਿਲਾ ਬਿਆਨ ਠੀਕ ਸੀ, ਉਹ ਤਾਂ ਹੁਣ ਚਾਹੇ ਡਰ ਕਹਿ ਲਓ, ਚਾਹੇ ਕੁਛ ਕਹਿ ਲਓ, ਉਹ ਬਦਲ ਗਿਆ, ਕੋਈ ਗੱਲ ਨਹੀਂ। ਪਰ ਉਹਨੇ ਜੋ ਕਿਹਾ ਸੱਚ ਕਿਹਾ ਵੀ ਅੰਮ੍ਰਿਤਪਾਲ ਦੀ ਸਰਕਾਰ ਚਾਹੀਦੀ ਜੇ ਨਸ਼ਾ ਰੋਕਣਾ ਤਾਂ ਹੋਰ ਨਹੀਂ ਰੁਕ ਸਕਦਾ।
ਜੀ।
ਤੇ ਉਹ ਦਿਖਾਇਆ ਵੀ ਟੇਲਰ 5-4 ਮਹੀਨਿਆਂ ਦੇ ਵਿੱਚ ਜੋ ਉਹਨੇ ਨਸ਼ੇ ਨੂੰ ਠੱਲ ਪਾਈ, ਠੀਕ ਹੈ ਨਾ, ਉਹਦੇ ਵਿੱਚ ਜਿਹੜੇ ਰਾਜਨੀਤਿਕ ਆਗੂ ਸੀ, ਧਾਰਮਿਕ ਸੀਗੇ ਆਗੂ ਜੀ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਜੇ ਬੰਦਾ ਰਹਿ ਗਿਆ ਸਾਡਾ ਕੰਮ ਠੱਪ ਹੋ ਜਾਊਗਾ।
ਜੀ। ਜੀ।
ਇਸ ਕਰਕੇ ਜਿਹੜੇ ਸਾਰੇ ਜਾਲ ਉਹਦੇ ਬੁਣੇ ਗਏ ਸਾਡੇ ਆਪਦੇ ਆਪ ਨੇ ਵੀ ਜੇ ਬੰਦਾ ਆ ਗਿਆ, ਇੱਕ ਸਾਲ 8-9 ਕੁ ਮਹੀਨੇ ਸਿਰਫ ਉਹਨੇ ਪੰਜਾਬ ਦੇ ਵਿੱਚ ਆ ਕੇ ਜਿਹੜਾ ਕੰਮ ਕੀਤਾ, ਸਾਰਾ ਪੰਜਾਬ ਉੱਠ ਕੇ ਉਹਦੇ ਨਾਲ ਖੜਾ ਹੋ ਗਿਆ। ਜੇ ਉਹਦੇ ਵਿੱਚ ਕੁਛ ਦਿਸਿਆ ਲੋਕਾਂ ਨੂੰ ਤਾਂ ਉਹਦੇ ਮਾਰ ਖੜੇ ਨਾ। ਉਹਨੇ ਕੋਈ ਮਾੜਾ ਕੰਮ ਨਹੀਂ ਕਰਿਆ, ਨਸ਼ੇ ਛਡਾਏ ਨੇ, ਆਪ ਆਪ ਅੰਮ੍ਰਿਤ ਛਕਿਆ ਤੇ ਲੋਕ ਸੰਗਤਾਂ ਨੌਜਵਾਨਾਂ ਨੂੰ ਕਿਹਾ ਵੀ ਵੱਡੇ ਹੰਗਾਰੇ ਦੇ ਵਿੱਚ ਅੰਮ੍ਰਿਤ ਛਕੋ। ਡੇਲੀ ਅੰਮ੍ਰਿਤ ਸੰਚਾਰ ਕੀਤਾ, ਜਿਹੜੇ ਲੱਖਾਂ ਦੀ ਗਿਣਤੀ, ਹਜ਼ਾਰਾਂ ਦੀ ਗਿਣਤੀ ਵਿੱਚ ਅੰਮ੍ਰਿਤ ਛਕਾਇਆ ਗਿਆ।
ਸਰਕਾਰਾਂ ਤਾਂ ਕਹਿੰਦੀਆਂ ਜੀ ਜੇ ਬਾਹਰ ਆ ਗਿਆ ਜੀ ਪਾਣੀਆਂ ਨੂੰ ਵੀ ਅੱਗ ਲਾ ਦੂ ਪੰਜਾਬ ਦਿਆਂ ਨੂੰ।
ਉਹ ਸਾਰਾ ਕੁਝ ਦੇਖੋ ਸਰਕਾਰਾਂ ਨੇ ਤਾਂ ਕਹਿਣਾ ਹੀ ਹੈ, ਸਾਡੇ ਆਪਦੇ ਜਿਹੜੇ ਉਹ ਵੀ ਨਹੀਂ ਚਾਹੁੰਦੇ ਹੈਗੇ, ਕਿਉਂਕਿ ਜੇ ਤੁਸੀਂ ਇੱਕ ਵਾਰੀ ਤਾਂ ਇੱਕ ਹਫ਼ਤਾ ਨੂੰ ਬਾਹਰੇ ਪਰੋਲ ਦੇ ਕੇ ਦੇਖੋ, ਫਿਰ ਪਤਾ ਲੱਗੂ। ਤੇ ਪਾਬੰਦੀ ਨਾ ਹੋਵੇ ਵੀ ਤਾਂ ਜਾਣਾ ਨਹੀਂ, ਫਿਰ ਦੱਸ ਦਿਓ ਵੀ ਲੋਕ ਅੰਮ੍ਰਿਤਪਾਲ ਨੂੰ ਚਾਹੁੰਦੇ ਨੇ ਜਾਂ ਇੱਥੇ ਕੀ ਹੁੰਦਾ। ਸ਼ਾਂਤੀ ਹੋ ਜਾਊਗੀ। ਭਾਈ ਜਗਤਾਰ ਸਿੰਘ ਹਵਾਰਾ, ਜਥੇਦਾਰ ਅਕਾਲ ਤਖਤ ਸਾਹਿਬ, ਤੇ ਭਾਈ ਅੰਮ੍ਰਿਤਪਾਲ ਸਿੰਘ, ਇਹ ਦੋ ਹੀ ਸ਼ਖਸ ਨੇ, ਇੱਕ ਰਾਜਨੀਤੀ ਦੇ ਵਿੱਚ, ਇੱਕ ਧਾਰਮਿਕ ਖੇਤਰ ਦੇ ਵਿੱਚ, ਜਿਹੜੇ ਪੂਰੇ ਪੰਜਾਬ ਦੇ ਸ਼ਾਂਤੀ ਬਣਾ ਸਕਦੇ ਨੇ, ਜਿਹੜੇ ਪੂਰੇ ਪੰਜਾਬ ਦੇ ਮੁੱਦੇ ਹੱਲ ਜਿਹੜੇ ਹੋ ਸਕਦੇ ਨੇ ਜੇ ਉਹ ਬਾਹਰ ਆ ਜਾਣ ਤਾਂ। ਪਰ ਉਹ ਨਹੀਂ ਸਾਡੇ ਨਾ ਸਰਕਾਰਾਂ ਚਾਹੁੰਦੇ ਨੇ, ਨਾ ਸਾਡੇ ਜਿਹੜੇ ਲੀਡਰ ਨੇ ਉਹ ਚਾਹੁੰਦੇ ਨੇ ਵੀ ਇਹ ਦੋਨੇ ਸ਼ਖਸੀਅਤਾਂ ਬਾਹਰ ਆਉਣ।
ਉਹਨਾਂ ਦਾ ਵੀ ਅੱਜ ਸੁਨੇਹਾ ਆਇਆ ਜੀ, ਇੱਥੋਂ ਪੜ੍ਹ ਕੇ ਸੁਣਾਇਆ ਗਿਆ। ਉਹ ਕਹਿੰਦੇ ਵੀ ਮੈਂ ਵੀ ਬੜਾ ਜ਼ੋਰ ਲਾ ਕੇ ਹਟ ਗਿਆ ਜੀ ਵੀ ਏਕਤਾ ਹੋ ਜੇ, ਕੌਮ ਦੇ ਵਿੱਚ ਏਕਤਾ ਹੋ ਜੇ, ਪਰ ਕੋਈ ਤੁਰਦਾ ਹੀ ਨਹੀਂ ਇਸ ਪਾਸੇ ਨੂੰ।
ਫਿਰ ਇਹ ਤਾਂ ਹੁਣ ਲੀਡਰਾਂ ਦੀ ਘਾਟ ਆ, ਲੋਕਾਂ ਦੀ ਤਾਂ ਕੋਈ ਘਾਟ ਨਹੀਂ। ਲੋਕ ਤਾਂ ਕਹਿੰਦੇ ਨੇ ਵੀ ਏਕਤਾ ਹੋਵੇ। ਦੇਖੋ, ਜਦੋਂ ਭਾਈ ਜਗਤਾਰ ਸਿੰਘ ਹਵਾਰੇ ਨੂੰ 2015 ਦੇ ਵਿੱਚ ਅਕਾਲ ਤਖਤ ਸਾਹਿਬ ਜਥੇਦਾਰ ਬਣਾਇਆ, ਉਸ ਵਿੱਚ ਜਦੋਂ ਭਾਈ ਜਗਤਾਰ ਸਿੰਘ ਹਵਾਰੇ ਦਾ ਨਾਮ ਅਨਾਉਂਸ ਹੋਇਆ, ਜੈਕਾਰੇ ਕਿੰਨੇ ਲੱਗੇ ਨੇ? ਕਿੰਨੇ ਜੈਕਾਰੇ ਲੱਗੇ? ਘੱਟ ਘੱਟ 20 ਮਿੰਟ, ਅੱਧਾ ਘੰਟਾ ਜੈਕਾਰੇ ਲੱਗਦੇ ਰਹੇ। ਅੱਜ ਜਦੋਂ ਭਾਈ ਜਗਤਾਰ ਸਿੰਘ ਹਵਾਰੇ ਸੰਦੇਸ਼ ਪੜ੍ਹ ਕੇ ਸੁਣਾਇਆ ਗਿਆ, ਏਕਤਾ ਦੀ ਗੱਲ ਹੋਈ, ਤਾਂ ਅੱਜ ਵੀ ਕਿਸ ਤਰ੍ਹਾਂ ਜੈਕਾਰਿਆਂ ਦੀ ਗੂੰਜਾਂ ਪੈਂਦੀਆਂ ਰਹੀਆਂ ਨੇ। ਵੀ ਲੋਕ ਚਾਹੁੰਦੇ ਨੇ ਭਾਈ ਜਗਤਾਰ ਸਿੰਘ ਹਵਾਰੇ ਨੂੰ ਬਾਹਰ ਦੇਖਣਾ ਚਾਹੁੰਦੇ ਨੇ, ਉਹਨਾਂ ਦੀ ਗਵਾਹੀ ਚਾਹੁੰਦੇ ਨੇ, ਭਾਈ ਅੰਮ੍ਰਿਤਪਾਲ ਸਿੰਘ ਦੀ ਗਵਾਹੀ ਚਾਹੁੰਦੇ ਨੇ। ਤੇ ਹੁਣ ਸਾਨੂੰ ਲੋਕਾਂ ਨੂੰ ਦੇਖਣਾ ਵੀ ਦੇਖੋ, ਸਰਕਾਰਾਂ ਨੇ ਸਾਨੂੰ ਸਾਡੇ ਮੁੱਦੇ ਨਹੀਂ ਹੱਲ ਕਰਨੇ। ਹੁਣ ਸਾਡੇ ਕੋਲ ਮੌਕਾ 2027 ਦੇ ਵਿੱਚ ਆਪ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਬਾਹਰ ਲੈ ਕੇ ਆਉਣਾ, ਉਹ ਵੋਟ ਦੀ ਤਾਕਤ ਨਾਲ ਲੈ ਕੇ ਆਉਣਾ। ਜਿਵੇਂ ਹੁਣ ਖਾਲਸਾ ਰਾਜ ਦੀ ਗੱਲ, ਜੇ ਅਸੀਂ ਕਹੀਏ ਸੰਪੂਰਨ ਖਾਲਸਾ ਰਾਜ ਆਊ, ਉਹਦੇ ਸੰਪੂਰਨ ਖਾਲਸਾ ਰਾਜ ਨਹੀਂ ਮਿਲਣਾ। ਸਿਰਫ ਸਾਡੇ ਜਿਹੜੇ ਮੁੱਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਈਆਂ ਬੇਅਦਬੀਆਂ ਦਾ ਮੁੱਦਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, ਬਹੁਤ ਸਾਰੇ ਪਾਣੀਆਂ ਦੇ ਮੁੱਦੇ, ਚੰਡੀਗੜ੍ਹ ਸਾਡਾ ਪੰਜਾਬ ਦਾ, ਹੋਰ ਇੱਥੇ ਆਏ ਦਿਨ ਜਿਹੜੇ ਗੈਂਗਸਟਰਾਂ ਨੂੰ ਮੁੰਡਿਆਂ ਨੂੰ ਕਹਿ ਕੇ ਮਾਰਿਆ ਜਾਂਦਾ, ਨਸ਼ੇ ਦਾ ਜਿਹੜਾ ਦਬਦਬਾ ਬਣਿਆ ਹੋਇਆ, ਇਹ ਸਾਰੇ ਟੁੱਟ ਜਾਣਗੇ ਜੇ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਬਾਹਰ ਆ ਸਕਦੇ।
ਬਾਕੀ ਜਿਹੜੇ 117 ਸੀਟਾਂ ਜੀ, ਉਹਨਾਂ ਦੇ ਉੱਤੇ ਨੌਜਵਾਨੀ ਦਿਖੂਗੀ ਜੀ?
ਬਿਲਕੁਲ, ਜਦੋਂ ਭਾਈ ਸਾਹਿਬ ਹੋਣੀ ਆ ਗਏ, ਸਰਕਾਰ ਆ ਗਈ ਸਾਡੀ, ਅਸੀਂ ਸਰਕਾਰ ਬਣਾ ਕੇ ਇਹ ਮੁੱਦੇ ਹੱਲ ਕਰ ਸਕਦੇ ਹਾਂ।
ਜੀ, ਪਰ ਕਈ ਵਾਰ ਕਹਿ ਦਿੱਤਾ ਜਾਂਦਾ ਬਾਬਾ ਜੀ, ਪਹਿਲਾਂ ਦਾਅਵੇ ਤਾਂ ਸਾਰੀਆਂ ਸਰਕਾਰਾਂ ਦੇ, ਬੇਭਰੋਸਗੀ ਬਹੁਤ ਹੋਈ ਵੀ ਹੈ ਜੀ ਅੱਜ ਕੱਲ੍ਹ ਲੋਕਾਂ ਨੂੰ।
ਚਲੋ ਹੁਣ ਦੇਖੋ, ਆਪਾਂ ਸਾਰਿਆਂ ਨੂੰ ਬਹੁਤ ਟਾਈਮ ਦਿੱਤਾ। ਬਾਦਲ ਕੇ ਨੇ ਕਿੰਨੇ ਵਾਰੀ ਜਿਹੜੇ ਕਹਿੰਦੇ ਸੀ ਅਸੀਂ ਐਂ ਕਰ ਦਾਂਗੇ, ਪੰਥਕ ਹੋ ਕੇ ਉਹਨਾਂ ਦੇ ਬੇਅਦਬੀਆਂ ਵੀ ਹੋਈਆਂ, ਸਾਰਾ ਕੁਝ ਹੋਇਆ। ਤੇ ਹੁਣ ਅਸੀਂ ਨਵੇਂ ਬੰਦਿਆਂ ਨੂੰ ਕਿਉਂ ਨਹੀਂ ਦੇ ਸਕਦੇ? ਜੇ ਅਸੀਂ 5 ਸਾਲ ਇਹਨਾਂ ਨੂੰ ਆਪ ਵਾਲਿਆਂ ਨੂੰ ਦੇ ਸਕਦੇ ਹਾਂ, ਤੇ ਜੇ 5 ਸਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੇ ਦਿਆਂਗੇ, ਤੇ ਜੇ ਨਹੀਂ ਉਹ ਕੁਝ ਕਰੂਗਾ, ਫੇਰ ਕਿਹੜਾ ਗਾਹਾਂ ਇੱਥੇ ਉਹ ਕਹਿੰਦੇ ਮੱਸਿਆ ਲੱਗਣੋਂ ਹਟ ਜੂ, ਫੇਰ ਆ ਜਾਣਗੇ 5 ਸਾਲ, ਫੇਰ ਲੋਕ ਬਦਲ ਦੇਣਾ।
ਪਰ ਉਧਰ ਜੀ ਹੁਣ ਤੁਸੀਂ ਬਾਦਲ ਦਲ ਦੀ ਗੱਲ ਕੀਤੀ ਹੈ ਜੀ, ਤਾਂ ਸ਼੍ਰੋਮਣੀ ਅਕਾਲੀ ਦਲ ਉਹ ਵੀ ਬੜ੍ਹਕਾਂ ਮਾਰਦੇ ਜੀ, ਉਹ ਕਹਿੰਦੇ ਆ ਗਏ ਅਸੀਂ ਵੀ ਮੁੜ ਕੇ ਜੀ।
ਉਹ ਨਹੀਂ ਆਉਂਦੇ ਹੈਗੇ, ਉਹ ਨਹੀਂ ਆਉਂਦੇ। ਉਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਆ। ਜਦੋਂ ਬਾਦਲ ਬੋਲੇ, ਕਮੈਂਟ ਪੜ੍ਹੋ ਲੋਕਾਂ ਦੇ। ਜਦੋਂ ਮਜੀਠੀਆ ਬੋਲੇ, ਮੁੱਛਾਂ ਨੂੰ ਤਾ ਦੇਵੇ, ਕਮੈਂਟ ਪੜ੍ਹੋ। ਜਦੋਂ ਕੋਈ ਹੋਰ ਉਹਨਾਂ ਦੇ ਪੱਖ 'ਚ ਬੋਲੇ, ਉਹਨਾਂ ਦੇ ਕਮੈਂਟ ਲੋਕ ਆਪ ਹੀ ਦੱਸ ਦਿੰਦੇ ਨੇ। ਕਮੈਂਟਾਂ ਦੇ ਵਿੱਚ ਪੜ੍ਹਿਆ ਕਰੋ ਵੀ ਕਿਹਦੀ ਲੋਕ ਗੱਲ ਕਰਦੇ ਨੇ, ਕਿਹਨੂੰ ਸੁਣਨਾ ਚਾਹੁੰਦੇ ਨੇ।
ਜੀ।
ਤੇ ਫੇਰ ਹੀ ਇਹ ਗੱਲ, ਉਹਨਾਂ ਦੇ ਦਾਅਵਿਆਂ ਨਾਲ, ਉਹਨਾਂ ਦੇ ਕਹਿਣ ਨਾਲ ਕੁਝ ਨਹੀਂ ਬਣਦਾ।
ਬਿਲਕੁਲ, ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ ਜੀ।
ਤੁਹਾਡਾ ਵੀ ਧੰਨਵਾਦ।
ਜੀ ਜੀ, ਬਹੁਤ ਸ਼ੁਕਰੀਆ। ਸੋ ਬਿਲਕੁਲ 2027 ਦੇ ਵਿੱਚ ਰਾਜਸੀ ਤਖਤਾ ਪਲਟਣ ਦੀ ਗੱਲ ਹੋਈ ਹੈ। ਹਾਲਾਂਕਿ ਇੱਥੋਂ ਸਟੇਜ ਤੋਂ ਹੋਈਆਂ ਸੀ ਕਿ ਲੀਡਰਸ਼ਿਪ ਨੂੰ ਇਕੱਠੇ ਹੋਣਾ ਚਾਹੀਦਾ, ਇੱਕ ਥਾਂ ਹੋਣਾ ਚਾਹੀਦਾ, ਲੋਕਾਂ ਦੀ ਮੰਗ ਹੈ। ਪਰ ਬਾਬਾ ਰਾਜਾ ਰਾਜ ਸਿੰਘ ਉਹਨਾਂ ਨੇ ਕਿਹਾ ਕਿ 27 ਦੇ ਵਿੱਚ ਸਰਕਾਰ ਦਾ ਤਖਤਾ ਪਲਟ ਹੋਊਗਾ ਤੇ ਉਹ ਤਖਤੇ ਦੇ ਉੱਤੇ ਬੈਠਦਾ ਕੌਣ ਹੈ? ਕੀ ਇਹਨਾਂ ਆਸਾਂ ਉਮੀਦਾਂ ਨੂੰ ਬੂਰ ਪਊਗਾ ਜਾਂ ਫਿਰ ਲੋਕ ਫਤਵਾ ਫਿਰ ਰਵਾਇਤੀ ਪਾਰਟੀਆਂ ਨੂੰ ਦੇਣਗੇ? ਹੁੰਦਾ ਕੀ ਹੈ, ਉਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਸਤਨਾਮ ਸਿੰਘ, punjabi lok channel, ਚੌਂਕੀ ਮਾਨ।